ਦੋ ਵੱਡੀਆਂ ਖਬਰਾਂ ਦਾ ਰੁਖ ਕਰਦੇ ਹਾਂ ਆਪਾਂ ਅੱਜ, ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਇੱਕ ਖਬਰ ਤਾਂ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਐਮਪੀ ਖਡੂਰ ਸਾਹਿਬ ਤੋਂ, ਤੇ ਦੂਸਰੀ ਖਬਰ ਜੁੜੀ ਆ ਭਗਵੰਤ ਮਾਨ ਦੇ ਨਾਲ ਆ। ਅੱਜ ਇੱਕ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਇੱਕ ਬਿਆਨ ਦਿੱਤਾ, ਉਹਦੇ ਸੰਬੰਧ ਵਿੱਚ ਅਜੇ ਭਗਵੰਤ ਮਾਨ ਦਾ ਬਿਆਨ ਤਾਂ ਨਹੀਂ ਆਇਆ, ਉਸ ਤੋਂ ਪਹਿਲਾਂ ਇੱਕ ਬਿਆਨ ਆ ਜਿਹੜਾ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਦਾ ਬਿਆਨ ਆਇਆ, ਤੁਹਾਨੂੰ ਉਹ ਵੀ ਸੁਣਾਉਂਦੇ ਆ ਕਿ ਕੀ ਕਿਹਾ ਭਾਈ ਰਣਜੀਤ ਸਿੰਘ ਨੇ। ਵੀਡੀਓ ਨੂੰ ਲਾਇਕ ਜ਼ਰੂਰ ਕਰਨਾ, ਕਮੈਂਟ ਵੀ ਜ਼ਰੂਰ ਕਰਨੇ ਤੇ ਜਿਹੜੇ ਨਵੇਂ ਸਰੋਤੇ ਜੁੜੇ ਆ ਉਹਨਾਂ ਨੂੰ ਬੇਨਤੀ ਹੈ ਕਿ ਜਿਹੜਾ ਸਬਸਕ੍ਰਾਈਬ ਆ ਜਿਹੜਾ ਉਸ ਨੂੰ ਜ਼ਰੂਰ ਕਰ ਲੈਣਾ Punjabi Virsa T V ਨੂੰ। ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਵੱਡੀ ਖਬਰ ਕਿਉਂ ਆ। ਕੱਲ੍ਹ ਦੀ ਇੱਕ ਬੜੀ ਖੂਬ ਚਰਚਾ ਹੋ ਰਹੀ ਆ, ਮੀਡੀਆ ਦੇ ਵਿੱਚ ਰੌਲਾ ਪਿਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਆ, ਟੀਕੇ ਲਾਉਂਦਾ, ਗੋਲੀਆਂ ਖਾਂਦਾ, ਫਲਾਨਾ ਕਰਦਾ, ਧਮਕੜਾ ਕਰਦਾ, ਜਾਣੀ ਕਿ ਹੱਦ ਮੁਕਾ ਦਿੱਤੀ। ਤੇ ਬਿਆਨ ਕਿਹਦਾ ਲਿਖਿਆ ਗਿਆ? ਪ੍ਰਧਾਨ ਮੰਤਰੀ ਬਾਜੇਕਾ ਅਤੇ ਬਰਿੰਦਰ ਸਿੰਘ ਫੌਜੀ, ਜੋ ਕਿ ਸਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਰਹਿੰਦੇ ਸੀ। ਤੇ ਹੁਣ ਚਰਚਾ ਛਿੜੀ ਸੀ ਵੱਡੀ ਤੇ ਉਹ ਲੋਕ ਵੀ ਬੜੇ ਖੁਸ਼ ਸੀ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇ ਖਿਲਾਫ ਜਿਨ੍ਹਾਂ ਨੇ ਚੋਣਾਂ ਵੀ ਲੜੀਆਂ, ਜਿਹੜੇ ਹਾਈ ਕੋਰਟ ਤੱਕ ਵੀ ਗਏ ਤੇ ਮੂੰਹ ਦੀ ਖਾਣੀ ਪਈ ਤੇ ਆਖਰ ਉਹਨਾਂ ਨੂੰ ਵਾਪਸ ਆਉਣਾ ਪਿਆ। ਹੁਣ ਸਾਰਿਆਂ ਦੇ ਜਿਹੜੇ ਚਲੂਣੇ ਆ ਕਿਉਂ ਲੜਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਕਿਉਂ ਬਣ ਗਿਆ। ਦੂਸਰੀ ਤਰਨ ਤਾਰਨ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਆ ਉਸ ਨੂੰ ਲੈ ਕੇ ਮਾਨ ਸਿੰਘ ਖਾਰਾ ਨੇ ਵੱਡਾ ਬਿਆਨ ਦਿੱਤਾ। ਅਮਾਨ ਸਿੰਘ ਖਾਰਾ ਦਾ ਕਹਿਣਾ ਗਾ ਕਿ ਜਿਹੜਾ ਸਾਰਾ ਕੁਝ ਆ ਸਰਿਆ ਜਿਹੜਾ ਸਰੇਆਮ ਜਿਹੜਾ ਸਰਾਸਰ ਜਿਹੜਾ ਝੂਠ ਆ, ਇੱਕ ਝੂਠ ਦਾ ਪਲੰਦਾ ਜਿਹੜਾ ਇੱਕ ਕਿਤਾਬ ਆ ਸਾਰੀ ਉਹ ਲਿਖੀ ਗਈ ਆ, ਘੜੀ ਮੁੜੀ ਜਿਹੜੀ ਕਹਾਣੀ ਆ। ਉਹਨਾਂ ਨੇ ਕਿਹਾ ਕਿ ਅਜਨਾਲੇ ਦੀ ਘਟਨਾ ਦਾ ਇਸ ਵਿੱਚ ਭੋਰਾ ਜ਼ਿਕਰ ਨਹੀਂ ਕੀਤਾ, ਸਿਰਫ ਢਾਈ ਤਿੰਨ ਸਾਲਾਂ ਦਾ ਜਿਹੜਾ ਵੇਰਵਾ ਗਾ ਉਹ ਸਿਰਫ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਜਿਹੜਾ ਉਹਨਾਂ ਨੇ ਇੱਕ ਲਿਖਿਆ ਗਾ। ਅਮਾਨ ਸਿੰਘ ਖਾਰਾ ਵਕੀਲ ਭਾਈ ਅੰਮ੍ਰਿਤਪਾਲ ਸਿੰਘ ਦੇ ਨੇ, ਉਹਨਾਂ ਕਿਹਾ ਗਾ ਕਿ ਅੱਜ ਉਹਨਾਂ ਨੂੰ ਜਾਣੀ ਕਿ ਪ੍ਰਧਾਨ ਮੰਤਰੀ ਬਾਜੇਕੇ ਜਾਣੀ ਕਿ ਉਰਫ ਭਗਵੰਤ ਸਿੰਘ ਆ ਤੇ ਉਹਨਾਂ ਦਾ ਜਿਹੜਾ ਕੇਂਦਰੀ ਜੇਲ੍ਹ ਬਠਿੰਡਾ ਦੇ ਵਿੱਚੋਂ ਫੋਨ ਆਇਆ, ਉਹਨਾਂ ਨੇ ਦੱਸਿਆ ਕਿ ਅਸੀਂ ਕੁਝ ਨਹੀਂ ਲਿਖਿਆ, ਸਾਡੇ ਉੱਪਰੋਂ ਜਾਣੀ ਕਿ ਸੱਥੋਂ ਜਾਣੀ ਕਿ ਜਿਹੜੇ ਸਿੰਘ ਨਾਲ ਦੇ ਸੀ ਉਹਨਾਂ ਤੋਂ ਪੁਲਿਸ ਨੇ ਇਹ ਕਹਿ ਕੇ ਦਸਤਖਤ ਕਰਵਾਏ ਕਈ ਜਗ੍ਹਾ ਤੇ ਕਿ ਜਿਹੜੀ ਇਹ ਫਾਰਮੈਲਿਟੀਆਂ ਪੂਰੀਆਂ ਕਰਨੀਆਂ, ਇਸ ਤਰ੍ਹਾਂ ਕਰਕੇ ਤੁਸੀਂ ਜਿਹੜਾ ਜਲਦੀ ਰਿਹਾ ਹੋ ਸਕੋਗੇ।
ਤੇ ਤੁਹਾਨੂੰ ਪਤਾ ਹੈਗਾ ਕਿ ਪੁਲਿਸ ਤਾਂ ਚੰਗੇ ਭਲਿਆਂ ਤੋਂ ਦਸਤਖਤ ਕਰਵਾ ਲੈਂਦੀ ਹੈ, ਜਿਹੜੇ ਕਹਿੰਦੇ ਕਹਾਉਂਦੇ ਹੋਣ, ਜਿਹੜੇ ਖੱਬੀ ਕਾਂਡ ਕਹਾਉਂਦੇ ਹੋਣ, ਜਦੋਂ ਉਹਨਾਂ ਦੇ ਚੁਗਲ ਦੇ ਵਿੱਚ ਬੰਦਾ ਹੋਵੇ ਤੇ ਭਾਈ ਪੁਲਿਸ ਜਦੋਂ ਸਰਕਾਰ ਨਾਲ ਰਲੀ ਹੋਵੇ ਤਾਂ ਕੁਝ ਵੀ ਕਰ ਸਕਦੀ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਤੇ ਦੂਸਰੇ ਪਾਸੇ ਮਾਨ ਸਿੰਘ ਖਾਰਾ ਨੇ ਬਿਆਨ ਦਿੱਤਾ ਕਿ ਜਿਹੜਾ ਜਿਮਨੀ ਚੋਣ ਜਿਹੜਾ ਤਰਨਤਾਰਨ ਸਾਹਿਬ ਦੀ ਹੋ ਰਹੀ ਆ ਤੇ ਇਸ ਨੂੰ ਲੈ ਕੇ ਜਿਹੜਾ ਸਰਕਾਰ ਤੇ ਵਿਰੋਧੀ ਪੱਬਾਂ ਭਾਰ ਹੋਏ ਪਏ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਆ, ਹੋਰ ਇਸ ਤੋਂ ਸਿਵਾਏ ਕੁਝ ਨਹੀਂ। ਇਹ ਤਾਂ ਆਪ ਨੂੰ ਵੀ ਪਤਾ, ਇਹ ਤਾਂ ਬੰਦਾ ਮੈਂ ਕਹਿੰਦਾ ਕਿ ਜਿਹੜਾ ਕੋਈ ਅੰਨਾ ਗਾ ਬੰਦਾ, ਉਹ ਬੰਦਾ ਵੀ ਨਹੀਂ ਜਿਹੜਾ ਹਾਮੀ ਭਰ ਸਕਦਾ ਕਿ ਆਪਾਂ ਕਹਿ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਕਰਦਾ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮਾੜੀ ਮੋਟੀ ਇਲਜ਼ਾਮ ਲਾਉਂਦਿਆਂ ਨੂੰ। ਬੜੀ ਕਿਰਦਾਰ ਕੁਸ਼ੀ ਕੀਤੀ ਆ, ਪਹਿਲਾਂ ਵੀ ਕੀਤੀ ਆ, ਹੁਣ ਵੀ ਕਰਦੇ ਆ ਤੇ ਗਾਹਾਂ ਨੂੰ ਵੀ ਕਰਦੇ ਰਹਿਣਗੇ। ਇਹਨਾਂ ਨੇ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਦੀ ਥੋੜ੍ਹੀ ਕੀਤੀ ਆ ਸਰਕਾਰਾਂ ਨੇ ਜਾਂ ਡੀਪ ਸਟੇਟ ਨੇ, ਇਹਨਾਂ ਨੇ ਤਾਂ ਉਸ ਹਰ ਸਿੱਖ ਦੀ ਕੀਤੀ ਆ ਜਿਨ੍ਹਾਂ ਨੇ ਸਿੱਖ ਕੌਮ ਦੀ ਗੱਲ ਕੀਤੀ ਆ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕੀਤੀ ਆ, ਜਿਨ੍ਹਾਂ ਨੇ ਨਸ਼ੇ ਛੁਡਾਉਣ ਦੀ ਗੱਲ ਕੀਤੀ ਆ, ਜਿਨ੍ਹਾਂ ਨੇ ਅੰਮ੍ਰਿਤਧਾਰੀ ਜਿਹੜਾ ਹੋਣ ਦਾ ਉਹ ਹੋਕਾ ਦਿੱਤਾ, ਉਹ ਹਰ ਇੱਕ ਨੂੰ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ। ਅੱਜ ਤੱਕ ਸੰਤ ਭਿੰਡਰਾਂ ਵਾਲਿਆਂ ਨੂੰ ਕਾਂਗਰਸ ਦਾ ਏਜੰਟ ਜਿਹੜਾ ਅੱਜ ਤੱਕ ਐਲਾਨੀ ਜਾਂਦੇ ਆ, ਤੇ ਹੋਰ ਜਿੰਨੇ ਖਾੜਕੂ ਸਿੰਘ ਹੋਏ ਆ ਜਾਂ ਦਰਬਾਰ ਸਾਹਿਬ ਤੇ ਸ਼ਹੀਦ ਹੋਏ ਆ ਤੇ ਕੀ ਕੀ ਉਹਨਾਂ ਤੇ ਜਿਹੜਾ ਇਲਜ਼ਾਮ ਦੂਸ਼ਣਬਾਜ਼ੀਆਂ ਲਗਾਈਆਂ ਜਾ ਰਹੀਆਂ ਨੇ, ਇਹ ਤੁਹਾਡੇ ਸਾਹਮਣੇ ਆ ਇਹ ਗੱਲਾਂ। ਤੇ ਦੂਸਰੀ ਆਪਾਂ ਗੱਲ ਕਰਦੇ ਆ, ਇਸ ਗੱਲ ਦਾ ਜਵਾਬ ਜ਼ਰੂਰ ਦੇਣਾ ਤੁਸੀਂ ਕਮੈਂਟਾਂ ਦੇ ਵਿੱਚ। ਦੂਸਰੀ ਗੱਲ ਖਬਰ ਜੁੜੀ ਆ ਕਿ ਕੱਲ੍ਹ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਉਹ ਸਾਢੇ ਤਿੰਨ ਸੌ ਸਾਲ ਜਿਹੜੀ ਸ਼ਤਾਬਦੀ ਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ, ਉਹ ਸ਼ਰਧਾ ਦੇ ਨਾਲ ਮਨਾਉਣਗੇ। ਉਸ ਤੋਂ ਬਾਅਦ ਜਿਹੜਾ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਦਾ ਜਿਹੜਾ ਬਿਆਨ ਆਇਆ, ਉਸ ਤੋਂ ਬਾਅਦ ਅੱਜ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਆਇਆ ਅੱਜ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਪਹਿਲਾਂ ਸਾਬਤ ਸੂਰਤ ਹੋਣ, ਉਹ ਦਾੜ੍ਹੀ ਕੱਟ ਕੇ ਕੱਟ ਕੇ ਰੱਖਦੇ ਆ ਤੇ ਰੰਗ ਕੇ ਰੱਖਦੇ ਆ, ਤੇ ਪਹਿਲਾਂ ਉਹ ਸਾਬਤ ਸੂਰਤ ਹੋਣ, ਫਿਰ ਜਿਹੜਾ ਸਿੱਖ ਪਰੰਮ ਜਿਹੜਾ ਪਰੰਪਰਾ ਨੇ ਜਾਂ ਸਿੱਖ ਗੁਰੂ ਦੀਆਂ ਸ਼ਤਾਬਦੀਆਂ ਨੇ ਫਿਰ ਮਨਾ ਸਕਦੇ ਆ ਕਹਿੰਦੇ। ਤੇ ਉਸ ਦੇ ਨਾਲ ਹੀ ਜਿਹੜਾ ਸਾਬਕਾ ਜਥੇਦਾਰ ਆ ਭਾਈ ਰਣਜੀਤ ਸਿੰਘ ਆ, ਜਿਨ੍ਹਾਂ ਨੇ ਕਿ ਗੁਰਬਚਨੀ ਨੂੰ ਗੱਡੀ ਚੜ੍ਹਾਇਆ, ਉਹਨਾਂ ਦਾ ਇੱਕ ਬਿਆਨ ਆਇਆ ਗਾ। ਉਹਨਾਂ ਨੇ ਬੜਾ ਤਿੱਖਾ ਬਿਆਨ ਦਿੱਤਾ ਕਿ ਤੁਸੀਂ ਮੁੱਖ ਮੰਤਰੀ ਦਾੜ੍ਹੀ ਤਾਂ ਦੇਖ ਲਈ ਕੱਟੀ ਹੋਈ, ਕਿ ਤੁਹਾਡੀ ਜਿਹੜੀ ਬੀਬਾ ਹਰਸਿਮਰਤ ਕੌਰ ਦਾ ਗਾਤਰਾ ਕਿੱਥੇ ਆ।
ਆਪਣੇ ਆਪ ਦੇ ਵਿੱਚ ਇਹ ਬੜਾ ਵੱਡਾ ਸਵਾਲ ਆ। ਜਿਹੜੇ ਸਿੱਖੀ ਦਾ ਢੰਡੋਰਾ ਪਿੱਟਦੇ ਆ ਕਿ ਸਿੱਖ ਧਰਮ ਸਾਡੀ ਬੁੱਕਲ ਦੇ ਵਿੱਚ ਆ, ਸਾਡੇ ਹੱਥ ਦੇ ਵਿੱਚ ਆ, ਤੇ ਅੱਜ ਉਹ ਕਹਿੰਦੇ ਆ ਕਿ ਦੂਜਿਆਂ ਨੂੰ ਜਿਹੜਾ ਮੱਤਾ ਦਿੰਦੇ ਆ ਜਾਣੀ ਕਿ। ਤੇ ਹੁਣ ਰਣਜੀਤ ਸਿੰਘ ਨੇ ਜਿਹੜਾ ਬਿਆਨ ਦੇ ਦਿੱਤਾ, ਟਿਕਾ ਕੇ ਦੇ ਦਿੱਤਾ, ਤੇ ਹੁਣ ਦੱਸੋ ਇਹਦਾ ਜਵਾਬ ਕਿਸ ਕੋਲ ਹੈ? ਕਿਸੇ ਕੋਲੇ ਨਹੀਂ। ਤੇ ਦੂਸਰੀ ਗੱਲ, ਅੱਜ ਤੱਕ ਸੁਖਬੀਰ ਬਾਦਲ ਆਪਣੀ ਦਾੜੀ ਨੂੰ ਜਿਹੜਾ ਬੰਨ੍ਹ ਕੇ ਰੱਖਦਾ ਸੀ, ਕਿਤੇ ਹੋਲੀਆਂ ਖੇਡਿਆ ਕਰਦਾ ਸੀ ਨੰਗੇ ਸਿਰ, ਤੇ ਉਹ ਤਾਂ ਤੁਹਾਨੂੰ ਕੋਈ ਨਜ਼ਰ ਨਹੀਂ ਆਉਂਦਾ। ਕਹਿੰਦੇ ਦਾੜੀ ਮੁੰਨੀ ਤੇ ਤੁੰਨੀ ਦੇ ਵਿੱਚ ਕੋਈ ਫਰਕ ਨਹੀਂ। ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਿਹਾ ਕਰਦੇ ਸਨ ਕਿ ਜਿਸ ਤਰ੍ਹਾਂ ਦਾੜੀ ਨੂੰ ਕੱਟ ਦਈਏ, ਮੁੰਨ ਦਈਏ, ਤੇ ਉਸ ਤਰ੍ਹਾਂ ਜਿਹੜਾ ਦਾੜੀ ਨੂੰ ਬੰਨ੍ਹ ਕੇ ਰੱਖਦਾ ਇੱਕ ਬਰਾਬਰ ਆ। ਅੱਜ ਤੱਕ ਸੁਖਬੀਰ ਬਾਦਲ ਨੇ ਇਹੀ ਕੁਝ ਕੀਤਾ ਤੇ ਹੁਣ ਥੋੜ੍ਹਾ ਜਿਹਾ ਦਾੜਾ ਖੁੱਲ੍ਹਾ ਛੱਡਣ ਲੱਗ ਪਿਆ। ਤੇ ਉਹੀ ਗੱਲ ਆਉਂਦੀ ਆ ਕਿ ਜਿਹੜੇ ਤੁਸੀਂ ਕਹਿੰਦੇ ਹੋ ਕਿ ਅਸੀਂ ਸਿੱਖ ਧਰਮ ਦੇ ਆਗੂ ਆ, ਸਾਡੇ ਕੋਲ ਸਾਰਾ ਕੁਝ ਆ, ਤੁਹਾਡੇ ਗਾਤਰੇ ਤੁਹਾਡੀਆਂ ਕਿਰਪਾਨਾਂ ਕਿੱਥੇ ਆ? ਤੁਹਾਨੂੰ ਪੰਜ ਬਾਣੀਆਂ ਦਾ ਪਾਠ ਯਾਦ ਆ? ਬੜੇ ਕੁਝ ਜਿਹੜਾ ਕੇਸ ਉੱਤੇ ਬਿਆਨ ਕਰ ਸਕਦਾਗਾ, ਪਰ ਜਿਹੜਾ ਬੰਦਾ ਇਹ ਮਤਲਬ ਥੋੜ੍ਹੀ ਆ ਕਿ ਜੇ ਬੰਦੇ ਦੀ ਕਿਸੇ ਦੀ ਦਾੜੀ ਕੱਟੀ ਆ ਕਿ ਉਹ ਸਿੱਖ ਧਰਮ ਦਾ ਪ੍ਰਚਾਰ ਨਹੀਂ ਕਰ ਸਕਦਾ, ਉਹ ਸਿੱਖ ਧਰਮ ਦੀਆਂ ਸ਼ਤਾਬਦੀਆਂ ਮਨਾ ਨਹੀਂ ਸਕਦਾ, ਉਹ ਸਿੱਖ ਗੁਰੂਆਂ ਦੇ ਜਿਹੜੇ ਦਿਹਾੜੇ ਨੇ, ਗੁਰਪੁਰਬ ਨੇ, ਉਹ ਮਨਾ ਨਹੀਂ ਸਕਦਾ। ਇਹ ਕਿੱਥੇ ਲਿਖਿਆ ਗਾ? ਇਹਦਾ ਮਤਲਬ ਤਾਂ ਤੁਸੀਂ ਤੋੜ ਰਹੇ ਹੋ ਗੁਰੂਆਂ ਦੇ ਨਾਲ ਲੋਕਾਂ ਨੂੰ ਤੋੜ ਰਹੇ ਹੋ, ਜੋੜ ਨਹੀਂ ਰਹੇ। ਇਸ ਕਰਕੇ ਲੋਕ ਈਸਾਈ ਬਣ ਰਹੇ ਆ ਜਾਂ ਡੇਰਿਆਂ ਵੱਲ ਜਾ ਰਹੇ ਆ, ਕਿਉਂਕਿ ਤੁਸੀਂ ਇੱਕ ਪਰਿਵਾਰ ਦੀ, ਬਾਦਲ ਪਰਿਵਾਰ ਦੀ ਪੁਸ਼ਤ ਪਨਾਹੀ ਕਰਦੇ ਹੋ ਸਿਰਫ। ਕੋਈ ਮਰਜ਼ੀ ਜਥੇਦਾਰ ਆ ਜੇ, ਸਾਰੇ ਹੀ, ਚਾਹੇ ਪ੍ਰਧਾਨ ਆ ਜੇ ਸ਼੍ਰੋਮਣੀ ਕਮੇਟੀ ਦੇ, ਚਾਹੇ ਜਥੇਦਾਰ ਆ ਜੇ, ਸਿਰਫ ਬਾਦਲ ਤੋਂ ਬਿਨਾਂ ਉਹਨਾਂ ਦੇ ਪੱਲੇ ਕੁਝ ਨਹੀਂ, ਸਿਰਫ ਬਾਦਲ ਬਾਦਲ, ਕਿਉਂਕਿ ਬਾਦਲ ਨੇ ਉਹਨਾਂ ਨੂੰ ਥਾਪਿਆ ਹੋਇਆਗਾ, ਕਬਜ਼ ਕੀਤਾ ਹੋਇਆਗਾ, ਉਹਦਾ ਦਾ ਕਬਜ਼ਾ ਕਰਾਇਆ ਹੋਇਆਗਾ ਸ੍ਰੀ ਅਕਾਲ ਤਖਤ ਸਾਹਿਬ ਤੇ। ਤੇ ਇਸ ਕਰਕੇ ਜਿਹੜਾ ਇਹ ਬਿਆਨ ਆ ਰਣਜੀਤ ਸਿੰਘ ਨੇ ਜਿਹੜਾ ਟਿਕਾ ਕੇ ਬਿਆਨ ਦਿੱਤਾ ਕਿ ਭਾਈ ਤੁਹਾਡਾ ਦੱਸੋ ਬੀਬੀ ਦਾ, ਬੀਬੀ ਬਾਦਲ ਦਾ ਗਾਤਰਾ ਕਿੱਥੇ ਆ, ਕੋਈ ਇਹਨਾਂ ਕੋਲੇ ਜਵਾਬ ਨਹੀਂ ਹੋਣਾ। ਜੋ ਕੁਝ ਤੁਹਾਡੀ ਸ਼੍ਰੋਮਣੀ ਕਮੇਟੀ ਕਰ ਰਹੀ ਆ ਸਾਰਿਆਂ ਨੂੰ ਪਤਾ, ਤੇ ਇਸ ਕਰਕੇ ਢਕੇ ਰਹੋ। ਮੈਂ ਇਹ ਨਹੀਂ ਕਹਿੰਦਾਗਾ ਕਿ ਦਾੜੀ ਕੱਟਣੀ ਚਾਹੀਦੀ ਆ, ਮੈਂ ਇਹ ਨਹੀਂ ਕਹਿੰਦਾਗਾ ਕਿ, ਪਰ ਇਹ ਕਿੱਥੇ ਲਿਖਿਆ? ਸਭ ਤੋਂ ਜਿਹੜੀਆਂ ਸ਼ਹੀਦੀਆਂ ਪਾਈਆਂ, ਜਦੋਂ ਦਾੜੀ ਕੱਟੇ ਵਾਲਾ ਸ਼ਹੀਦੀ ਪਾਉਂਦਾਗਾ ਉਦੋਂ ਤੁਸੀਂ ਬੱਲੇ ਬੱਲੇ ਕਰਦੇ ਹੋ, ਉਦੋਂ ਤੁਹਾਡੇ ਲਈ ਸ਼ਹੀਦ ਹੁੰਦਾਗਾ।
ਠੀਕ ਆ ਕਿ ਭਾਈ ਅਗਲਾ ਆਪਣੇ ਤੌਰ ਤੇ ਜੋ ਰੱਖਦਾ ਉਹਦਾ ਧੰਨਵਾਦ ਆ, ਜਿਹੜਾ ਕੱਟਦਾ ਉਹਨੂੰ ਧੱਕੇ ਨਾਲ ਨਹੀਂ ਕਹਿ ਕਹਿ ਸਕਦੇ ਭਾਈ ਤੂੰ ਨਹੀਂ ਦਾੜੀ ਕੱਟ, ਨਾ ਹੀ ਕੋਈ ਧੱਕੇ ਨਾਲ ਰੱਖ ਸਕਦਾਗਾ। ਪਰ ਹਾਂ, ਤੁਸੀਂ ਜਿਹੜਾ ਤੁਹਾਡਾ ਪ੍ਰਚਾਰ ਹੀ ਆ, ਜੇਕਰ ਤੁਹਾਡਾ ਪ੍ਰਚਾਰ ਐਡਾ ਵੱਡਾ ਤਕੜਾ ਹੁੰਦਾ ਤਾਂ ਅੱਜ ਹਰ ਇੱਕ ਸਿੱਖ ਦੇ ਜਿਹੜਾ ਨੌਜਵਾਨਾਂ ਦੇ ਜੂੜੇ ਹੋਣੇ ਸੀ। ਧੜਾ ਧੜ ਨੌਜਵਾਨ ਜਿਹੜੇ ਆ ਉਹ ਕੇਸ ਕਟਾਈ ਜਾ ਰਹੇ ਆ ਤੇ ਤੁਹਾਡਾ ਪ੍ਰਚਾਰ ਤੇ ਸੰਚਾਰ ਆ ਅਰਬਾਂ ਕਰੋੜਾਂ ਦਾ ਬਜਟ ਸ਼੍ਰੋਮਣੀ ਕਮੇਟੀ ਦਾ ਕਿੱਥੇ ਜਾਂਦਾਗਾ? ਤੇ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।